ਸੱਚੀ ਕਾਲ ਜੀ ਭਗਵੰਤ ਮਾਨ ਸਾਹਿਬ ਲੋਕਤੰਤਰ ਦਾ गान ਕਰਨਾ ਜੇ ਕਿਸੇ ਤੋਂ ਸਿੱਖਣਾ ਹੈ ਤੇ ਮੈਂ ਸਮਝਦਾ ਭਗਵੰਤ ਮਾਨ ਤੋਂ ਵੱਡਾ ਉਦਾਹਰਨ ਜਾਂ ਆਮ ਆਦਮੀ ਤੋਂ ਵੱਡਾ ਉਦਾਹਰਨ ਨਹੀਂ ਕੋਈ ਮਿਲ ਸਕਦਾ ਉਹਨੇ ਜੋ ਖਬਰ ਆ ਰਹੀ ਹੈ ਕਿ ਸਾਰੇ ਜ਼ਿਲ੍ਹੇ ਦੇ ਐਸਐਸਪੀ ਡੀਆਈਜੀ ਹਰ ਜ਼ਿਲ੍ਹੇ ਦੀ ਪल्स ਇਕੱਠੀ ਕਰ ਲਈ ਹੈ ਕਿ ਕਿਸਾਨ ਭਰਾਵਾਂ ਨੂੰ ਦੇ ਪੰਜਾਬ ਦੇ ਅੰਨਦਾਤਾ ਨੂੰ ਜਿਹੜਾ ਆਪਦੀ ਹੱਕੀ ਮੰਗਾਂ ਵਾਸਤੇ ਜੋ ਫਾਰਮ ਸੁਸਾਇਡ ਹੋ ਰਿਹਾ ਕਿ ਐਮਐਸਪੀ ਕਾਨੂੰਨ ਬਣੇ ਕਿਸਾਨਾਂ ਤੱਕ ਐਮਐਸਪੀ ਪਹੁੰਚੇ ਜੇ ਡਾਈਵਰਸੀਫਿਕੇਸ਼ਨ ਦੀ ਗੱਲ ਕਰਦੇ ਹੋ ਤੇ ਉਹਨਾਂ ਨੂੰ ਉਹ ਐਮਐਸਪੀ ਦੇ ਭਾਅ ਮਿਲਣ ਹਰ ਫਸਲ ਦੇ ਜੋ ਸਿਰਫ ਤੇ ਸਿਰਫ ਸੁਆਮੀਨਾਥਨ ਕਮਿਸ਼ਨ ਦੀ ਇੰਪਲੀਮੈਂਟੇਸ਼ਨ ਦੀ ਗੱਲ ਕਰਦੇ ਆ ਔਰ ਜਿਨ੍ਹਾਂ ਦਾ ਸਭ ਤੋਂ ਮੈਂ ਕਹਿ ਸਕਦਾ ਇੱਕ ਜ਼ਮਾਨੇ 'ਚ ਇੱਕ ਸਮਿਆਂ 'ਚ ਕਿਉਂਕਿ ਸਿਆਸਤ ਸੀ ਮੈਂ ਸਮਝਦਾ ਹੈ ਭਗਵੰਤ ਮਾਨ ਆਪ ਉਹਨਾਂ ਦੇ ਮਦਾਈ ਸਨ ਔਰ ਇਹ ਵੀ ਵਾਅਦਾ ਕੀਤਾ ਸੀ ਬਾਈ ਦੀ ਸਰਕਾਰ ਬਣ ਤੋਂ ਪਹਿਲਾਂ ਜੇ ਕੇਂਦਰ ਦੀ ਸਰਕਾਰ ਭਾਜਪਾ ਦੀ ਕਿਸਾਨ ਭਰਾਵਾਂ ਦੀ ਹੱਕੀ ਮੰਗਾ ਨਹੀਂ ਮੰਨੂਗੀ ਮੰਨਣ ਗਿਆ ਤੇ ਭਗਵੰਤ ਮਾਨ ਸਰਕਾਰ ਪੰਜਾਬ 'ਚ ਬਣਦੇ ਸਾਰ ਉਹਨਾਂ ਦੀ ਸਾਰੀਆਂ ਮੰਗਾਂ ਮੰਨੂਗਾ ਵੀ ਤੇ ਲਾਗੂ ਵੀ ਕਰੂਗਾ ਔਰ ਇਥੋਂ ਤੱਕ ਕਹਿਤਾ ਕਿ ਜਿਸ ਦਿਨ ਆਮ ਆਦਮੀ ਪਾਰਟੀ ਦੀ ਸਰਕਾਰ ਆਜੂ ਅੰਨਦਾਤਾ ਨੂੰ ਖੁਦਕੁਸ਼ੀ ਕਰਨ ਦੀ ਲੋੜ ਨਹੀਂ ਪਊਗੀ ਕੋਈ ਖੁਦਕੁਸ਼ੀ ਦੀ ਖਬਰ ਨਹੀਂ ਆਊਗੀ ਮਤਲਬ ਉਹ ਐਡਾ ਪ੍ਰਫੁੱਲਤ ਹੋਊਗਾ ਹੀਲ ਬੀ ਸੋ ਹੈਪੀ ਕੋਈ ਨਾ ਰਾਜ਼ੀ ਹੋਊਗਾ ਉਹਨੂੰ ਐਮਐਸਪੀ ਮਿਲੂਗਾ ਔਰ ਕਹਿੰਦੇ ਸੀ ਦਿੱਲੀ ਮਾਡਲ ਲਾਗੂ ਕਰਾਂਗੇ ਜਿਵੇਂ ਕੇਜਰੀਵਾਲ ਸਾਹਿਬ ਦਿੱਲੀ ਦੇ ਕਿਸਾਨਾਂ ਨੂੰ ਐਮਐਸਪੀ ਕਾਸਟ ਪਲੱਸ 50% ਸੁਆਮੀਨਾਥਨ ਕਮਿਸ਼ਨ ਨੂੰ ਇੰਪਲੀਮੈਂਟ ਕੀਤਾ ਉਹ ਕਰਨਗੇ ਜੀ ਤਾਂ ਸਾਰਾ ਝੂਠ ਲੋਕਾਂ ਨੇ 3 ਸਾਲ ਉਸ ਨੂੰ ਐਕਸਪੀਰੀਅੰਸ ਹੀ ਕਰ ਲਿਆ ਮਗਰ ਅੱਜ ਕੀ ਕਰਨ ਲੱਗੇ ਆ ਅੱਜ ਦੇਸ਼ ਦੇ ਪੰਜਾਬ ਦੇ ਅੰਨਦਾਤਾ ਨਾਲ ਧੱਕੇਸ਼ਾਹੀ ਗੁੰਡਾਗਰਦੀ ਗळा ਘੁੱਟਣ ਵਾਲੀ ਗੱਲ ਜਿਹੜਾ ਭਗਵੰਤ ਮਾਨ ਆਪ ਕਹਿੰਦਾ ਸੀ ਜਦੋਂ ਇਹਨੂੰ ਇੱਕ ਸਵਾਲ ਹੋਇਆ ਇੱਕ ਟੀਵੀ ਚੈਨਲ ਵੱਲੋਂ ਕਿ ਪੰਜਾਬ ਦਾ ਅੰਨਦਾਤਾ ਦਿੱਲੀ ਨੂੰ ਕਿਉਂ ਜਾਂਦਾ ਤੇ ਭਗਵੰਤ ਮਾਨ ਦਾ ਜਵਾਬ ਸੀ ਕਹਿੰਦਾ ਦੇਸ਼ ਦਾ ਕਿਸਾਨ ਜੇ ਆਪਣੀ ਰਾਜਧਾਨੀ ਤੇ ਨਹੀਂ ਜਾਵੇ ਤੇ ਹੋਰ ਕਿੱਥੇ ਜਾਵੇ ਲਾਹੌਰ ਨੂੰ ਜਾਵੇ ਤੇ ਅੱਜ ਭਗਵੰਤ ਮਾਨ ਤੇਨੂੰ ਪੁੱਛਣਾ ਚਾਹੁੰਦਾ ਜੇ ਸ਼ਾਂਤਮਈ ਤਰੀਕੇ ਨਾਲ ਕਿਉਂਕਿ ਲੋਕਤੰਤਰ ਚ ਡੈਮੋਕ੍ਰੇਸੀ ਚ ਸ਼ਾਂਤਮਈ ਢੰਗ ਨਾਲ ਕੋਈ ਆਪ ਦੀ ਲੜਾਈ ਲੜ ਰਿਹਾ ਹੋਵੇ ਆਪ ਦੀ ਹੱਕੀ ਮੰਗਾਂ ਮਨਾਉਣ ਵਾਸਤੇ ਐਗਰੀਕਲਚਰ ਸੈਕਟਰ ਡਿਸਟ੍ਰੈਸ ਚ ਹੋਵੇ ਖੁਦਕੁਸ਼ੀ ਰੁਕ ਨਾ ਰਹੀ ਹੋਵੇ ਕਿਸਾਨਾਂ ਦੇ ਕਰਜ਼ੇ ਮਾਪ ਨਹੀਂ ਹੋ ਰਹੇ ਹੁਣ ਜਦ ਕਿ ਵੱਡੇ ਵੱਡੇ ਉਦਯੋਗਪਤੀਆਂ ਦੇ ਲੱਖਾਂ ਅਰਬਾਂ ਕਰੋੜਾਂ ਰੁਪਈਆ ਮਾਪ ਹੋ ਗਿਆ ਹੋਵੇ ਤੇ ਇੱਕ ਕਿਸਾਨ ਕਿ ਉਹਦਾ ਪਰਿਵਾਰ ਵਧੀਆ ਐਜੂਕੇਸ਼ਨ ਵਧੀਆ ਪੜ੍ਹਾਈ ਲਿਖਾਈ ਵਧੀਆ ਆਪ ਦੇ ਬੱਚੇ ਧੀ ਦਾ ਵਿਆਹ ਕਰ ਸਕੇ ਉਸ ਗੱਲ ਲਈ ਕਿਸਾਨੀ ਨੂੰ ਇੱਕ ਲਾਇਬਾਨ ਧੰਦਾ ਬਣਾਉਣ ਲਈ ਲੜਾਈ ਲੜ ਰਿਹਾ ਹੋਵੇ ਔਰ ਅੱਜ ਉਸ ਕਿਸਾਨ ਨੂੰ ਚੱਕਣ ਦੀ ਤਿਆਰੀ ਆ ਧੱਕੇਸ਼ਾਹੀ ਚਾਹੇ ਅੱਜ ਬਹੁਤ ਵੱਡਾ ਪੁਲਿਸ ਦਾ ਕ੍ਰੈਕਡਾਊਨ ਹੋਣ ਲੱਗਿਆ ਔਰ ਜਿੰਨੇ ਵੀ ਕਿਸਾਨ ਬਾਰਡਰਾਂ ਤੇ ਬੈਠੇ ਆਪਦੀ ਮੰਗਾਂ ਨੂੰ ਲੈ ਕੇ ਉਹਨਾਂ ਤੇ ਬਹੁਤ ਵੱਡਾ ਤੁਸੀਂ ਸਮਝੋ ਐਕਸ਼ਨ ਜਿਹਦੇ ਚ ਯੂਜ਼ ਆਫ ਫੋਰਸ ਯੂਜ਼ ਆਫ ਪੁਲਿਸ ਫੋਰਸ ਹੋਣ ਲੱਗਿਆ ਔਰ ਮੈਂ ਭਗਵੰਤ ਮਾਨ ਨੂੰ ਇਹ ਵਾਰਨਿੰਗ ਦੇਣਾ ਚਾਹੁੰਦਾ ਕਿ ਜੇ ਉਹਦੇ ਚ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਇਫ ਐਨੀਬਾਡੀ ਲੂਜ਼ਸ ਹਿਸ ਲਾਈਫ ਜੇ ਕਿਸੇ ਦੀ ਜ਼ਿੰਦਗੀ ਜਾਂਦੀ ਹੈ ਮੈਂ ਇਹ ਮੰਗ ਕਰ ਦੂੰਗਾ ਫਿਰ ਮਜਬੂਰ ਹੋਊਂਗਾ ਇਹ ਮੰਗ ਰੱਖਣ ਵਾਸਤੇ ਕਿ ਉਹਦੀ ਮੌਤ ਦਾ ਜ਼ਿੰਮੇਵਾਰ ਕੋਈ ਹੋਰ ਨਹੀਂ ਭਗਵੰਤ ਮਾਨ ਹੈ ਪਹਿਲਾਂ ਤੂੰ ਧੋਖਾ ਦਿੱਤਾ ਉਹਨਾਂ ਨੂੰ ਸੱਦ-ਸੱਦ ਮੀਟਿੰਗਾਂ ਕੀਤੀਆਂ ਫਿਰ ਤੂੰ ਮੀਟਿੰਗ ਤੋਂ ਭੱਜਿਆ ਔਰ ਅੱਜ ਜੇ ਉਹ ਆਪ ਦੀ ਗੱਲ ਤੈਨੂੰ ਤਾਂ ਕਹਿੰਦੀ ਕੁਛ ਨਹੀਂ ਉਹ ਤਾਂ ਦਿੱਲੀ ਕੇਂਦਰ ਸਰਕਾਰ ਨੂੰ ਲੈ ਕੇ ਬੈਠੇ ਆ ਨਾ ਦਿੱਲੀ ਜਾਣ ਦਿੱਤਾ ਜਾਂਦਾ ਤੇ ਅੱਜ ਜੇ ਪੰਜਾਬ ਦੀ ਧਰਤੀ ਤੇ ਬੈਠੇ ਨੇ ਅੱਜ ਤੈਨੂੰ ਉਹ ਵੀ ਨਹੀਂ ਚੰਗੇ ਲੱਗਦੇ ਇਸ ਲਈ ਬੀਜੇਪੀ ਨਾਲ ਰਲ ਕੇ ਜੋ ਖੇਡ ਖੇਡਿਆ ਜਾ ਰਿਹਾ ਮੈਂ ਮਹਿਸੂਸ ਕਰਦਾ ਹਾਂ ਅੱਜ ਲਾਅ ਨ ਆਰਡਰ ਦਾ ਇੱਕ ਅੱਗੇ ਕੋਲਾਪਸ ਫੇਲਿਅਰ ਆ ਕਰਨਲ ਨੂੰ ਕਿਵੇਂ ਕੁੱਟਿਆ ਬੰਬ ਬਲਾਸਟ ਰੋਜ਼ ਹੋ ਰਿਹਾ ਇੱਕ ਨਵਾਂ ਕੰਮ ਤੁਸੀਂ ਛੇੜ ਲੈਣਾ ਜਿਹਦੇ ਬਹੁਤ ਖਤਰਨਾਕ ਸਿੱਟੇ ਨਿਕਲਣਗੇ ਔਰ ਇਹ ਪੰਜਾਬ ਨੂੰ ਸਿਰਫ ਤੇ ਸਿਰਫ ਡੀਰੇਲ ਤੇ ਰੋਲਣ ਦੀ ਮੈਂ ਸਮਝਦਾ ਇੱਕ ਸਾਜ਼ਿਸ਼ ਹੈ ਜੀਤੇ ਸਭ ਤੋਂ ਵੱਡਾ ਨਾਮ ਭਗਵੰਤ ਮਾਨ ਦਾ ਸਾਹਮਣੇ ਆਉਣਾ ਸੋ ਦਿਸ ਪੁਲਿਸ ਕ੍ਰੈਕਡਾਊਨ ਪੁਲਿਸ ਦੀ ਧੱਕੇਸ਼ਾਹੀ ਇਹ ਮੈਂ ਸਮਝਦਾ ਆਈ ਕੰਡੈਮਨ ਇਟ ਇਨ ਦ ਸਟਰੋਂਗੇਸਟ ਪੋਸੀਬਲ ਵਰਡਸ ਕਿਉਂਕਿ ਲੋਕਤੰਤਰ ਚ ਜੇ ਸ਼ਾਂਤਮਈ ਤਰੀਕੇ ਨਾਲ ਕੋਈ ਆਪ ਦੀ ਗੱਲ ਨਾ ਰੱਖ ਸਕੇ ਤੇ ਫਿਰ ਤਾਂ ਇਹ ਐਮਰਜੈਂਸੀ ਹੈ ਜੋ ਇੰਦਰਾ ਗਾਂਧੀ ਨੇ ਲਾਈ ਸੀ ਇਹ ਐਮਰਜੈਂਸੀ ਆ ਕਿ ਜੋ ਕੋਈ ਵੀ ਆਪ ਦੀ ਹੱਕੀ ਮੰਗਾਂ ਦੀ ਗੱਲ ਕਰਦਾ ਸੀ ਉਹਤੇ ਪਰਚਾ ਹੁੰਦਾ ਸੀ ਫਿਰ ਤੂੰ ਪਰਚੇ ਇੱਕ ਨਹੀਂ ਅਨੇਕਾ ਕਰ ਲਈ ਮਗਰ ਪੰਜਾਬੀ ਨੂੰ ਪਿਆਰ ਨਾਲ ਤਾਂ ਸਮਝਾ ਜੂ ਪੰਜਾਬ ਦਾ ਅਨਦਾਤਾ ਪਿਆਰ ਨਾਲ ਤਾਂ ਸਮਝੂ ਜਿਹੜੀ ਤੁਹਾਡਾ ਪੁਲਿਸ ਫੋਰਸ ਆ ਭਗਵੰਤ ਮਾਨ ਇਸ ਨੂੰ ਕਿਸੇ ਨੇ ਬਰਦਾਸ਼ਤ ਨਹੀਂ ਕਰਨਾ ਐਂਡ ਇਫ ਇਟ ਰਿਜ਼ਲਟਸ ਇਨ ਲਾਸ ਆਫ ਲਾਈਫ অর ਪ੍ਰੋਪਰਟੀ ਮੈਂ ਸਮਝਦਾ ਇਹ ਸਭ ਤੋਂ ਵੱਡਾ ਫੇਲਿਅਰ ਤੁਹਾਡਾ ਹੋਊਗਾ ਔਰ ਤੁਹਾਡੀ ਨਾਕਾਮੀ ਸਾਹਮਣੇ ਦੇਖਣ ਨੂੰ ਮਿਲੂਗੀ ਵੈਸੇ ਤਾਂ ਰੋਜ਼ ਲੋਕ ਸੁਣਦੇ ਆ ਪੜ੍ਹਦੇ ਆ ਦੇਖਦੇ ਆ ਨਗਰ ਇਹ ਇੱਕ ਪਲਾਨਡ ਐਕਸ਼ਨ ਜੋ ਸੀਐਮ ਹਾਊਸ ਤੇ ਪਲਾਨ ਹੋਇਆ ਇਹਦੇ ਲਈ ਤਾਂ ਸਿੱਧੇ ਜ਼ਿੰਮੇਵਾਰ ਫਿਰ ਤੁਸੀਂ ਹੋਵੋਗੇ ਸੋ ਮੈਂ ਹੁਣ ਵੀ ਅਪੀਲ ਕਰਦਾ ਕਿ ਯੂਜ਼ ਆਫ ਫੋਰਸ ਕਿਸੇ ਵੀ ਨਾਗਰਿਕ ਦੇ ਖਿਲਾਫ ਨਹੀਂ ਹੋਣਾ ਚਾਹੀਦਾ ਉਹਨਾਂ ਦੀਆਂ ਕਿਸਾਨਾਂ ਦੀਆਂ ਦਾਤਾਂ ਦੀਆਂ ਮੰਗਾ ਮੰਨੀਆਂ ਜਾਣੀਆਂ ਚਾਹੀਦੀਆਂ ਔਰ ਇਸ ਧੱਕੇਸ਼ਾਹੀ ਦੇ ਵਿਰੁੱਧ ਮੈਂ ਅੱਜ ਤੁਹਾਡੇ ਨਾਲ ਸਾਂਝ ਇਹ ਸਾਂਝਾ ਪਾ ਰਿਹਾ ਹਾਂ ਕਿਉਂਕਿ ਇਹ ਆਮ ਚਰਚਾ ਹੈ ਕਿ ਸਾਰੇ ਥਾਣੇ ਖਾਲੀ ਕਰਤੇ ਗਏ ਔਰ ਸਭ ਨੂੰ ਪਹੁੰਚਾਤਾ ਗਿਆ ਕਿ ਇਹ ਇਹਨਾਂ ਨੂੰ ਫੜ ਕੇ ਇਹਨਾਂ ਦੀ ਕੁੱਟਮਾਰ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ which is very sad ਔਰ ਮੈਂ ਕੰਡਮ ਕਰਦਾ ਇਸ ਕੰਮ ਬਹੁਤ ਬਹੁਤ ਤੰ